ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ ਦਾ ਹੈ ਜੀ। ਟਾਈਮ ਚਾਰ ਏ ਐਮ, ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਖੱਤਰੀ ਹੈ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਬੀਏ ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਓਨਲੀ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਵਾਲੇ ਸੰਪਰਕ ਕਰਨ। ਨੋ ਕਾਸਟ ਬਾਰ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਤੁਲੀ ਹੈ ਜੀ। ਜਨਮ ਉਨੱਤੀ ਜੂਨ ਉੱਨੀ ਸੌ ਸਤਾਨਵੇਂ ਦਾ ਹੈ। ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਏਰੀਆ ਇਹਨਾਂ ਦਾ ਟਾਂਡਾ ਹੁਸ਼ਿਆਰਪੁਰ ਹੈ ਜੀ, ਪੰਜਾਬ। ਡਿਪਲੋਮਾ ਕੀਤਾ ਜੀ ਇਹਨਾਂ ਨੇ ਦੋ ਸਾਲ ਦਾ ਕੰਪਿਊਟਰ ਕੋਰਸ ਫਰੋਮ ਕੈਨੇਡਾ ਤੋਂ। ਮੂਵ ਟੂ ਕੈਨੇਡਾ ਸਿੰਸ ਦੋ ਹਜ਼ਾਰ ਸਤਾਰਾਂ। ਬਰੈਂਪਟਨ ਕੈਨੇਡਾ ਵਿੱਚ ਰਹਿ ਰਹੇ ਜੀ, ਆਪਣਾ ਘਰ ਹੈ ਇਹਨਾਂ ਦਾ। ਕੈਨੇਡਾ ਸਿਟੀਜ਼ਨਸ਼ਿਪ ਮਿਲੀ ਜੀ ਇਹਨਾਂ ਨੂੰ। ਇੱਕ ਯੰਗਰ ਬ੍ਰਦਰ ਹੈ ਜੀ, who completed medical studies in Canada and works as a registered nurse in a Canadian hospital. Father wholesale cloth merchant ਨੇ ਜੀ ਟਾਂਡਾ ਹੁਸ਼ਿਆਰਪੁਰ ਵਿੱਚ। ਮਦਰ ਹਾਊਸਵਾਈਫ ਹੈ। ਕੰਮ ਇਹ ਕਰਦੇ ਜੀ ਟਰੱਕ ਡਰਾਈਵਰ ਦਾ। ਇਨਕਮ ਇਹਨਾਂ ਦੀ ਦਸ ਹਜ਼ਾਰ Canadian dollars monthly. Telephone number ਦਿੱਤਾ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ ਚੌਦਾਂ ਨਵੰਬਰ ਉੱਨੀ ਸੌ ਤਰਾਨਵੇਂ ਦਾ ਹੈ ਜੀ। ਬਰਥ ਟਾਈਮ ਸੱਤ ਵੱਜ ਕੇ ਅੱਠ ਏ ਐਮ। ਗ੍ਰੈਜੂਏਸ਼ਨ ਕੀਤੀ ਜੀ ਇਹਨਾਂ ਨੇ ਬੀਕਾਮ। ਮੋਨਾ ਪੰਜਾਬੀ ਹੈ ਜੀ, ਅਨਮੈਰਿਡ ਹੈ। ਵਰਕ ਕਰਦੇ ਨੇ ਜੀ, working in Swiss Beauty Cosmetic Limited as a e-commerce manager ਨੇ। ਸੈਲਰੀ ਇਹਨਾਂ ਦੀ ਦਸ ਲੱਖ ਪਰ ਐਨੂਅਮ ਹੈ ਜੀ। ਹਾਈਟ ਛੇ ਫੁੱਟ ਹੈ, ਏਰੀਆ ਦਿੱਲੀ ਹੈ। ਫਾਦਰ ਨਹੀਂ ਹਨ ਜੀ, ਮਦਰ ਹਾਊਸਵਾਈਫ ਹੈ। ਕਾਸਟ ਧੀਮਾਨ ਤਰਖਾਨ ਨੇ ਜੀ, ਪਿਓਰ ਵੈਜੀਟੇਰੀਅਨ ਨੇ। ਇੱਕ ਯੰਗਰ ਬ੍ਰਦਰ ਹੈ ਜੀ, ਅਨਮੈਰਿਡ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, well cultured, good looking, simple life partner ਚਾਹੀਦਾ ਹੈ ਜੀ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਚੁੰਨੀ ਚੜਾਵਾ ਕਰਨਾ ਹੈ ਜੀ, ਆਨੰਦ ਕਾਰਜ ਕਰਨਾ ਹੈ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਫਾਦਰ ਗਵਰਨਮੈਂਟ ਜੋਬ ਹੈ ਜੀ, ਮਦਰ ਹਾਊਸਵਾਈਫ ਹੈ। ਇੱਕ ਸਿਸਟਰ ਹੈ ਜੀ, ਮੈਰਿਡ ਹੈ, ਕੈਨੇਡਾ ਪੀਆਰ ਹੈ। ਸਟੱਡੀ ਜੀ ਐਨ ਐਮ ਨਰਸਿੰਗ ਕੀਤੀ ਜੀ। ਉਮਰ ਇਕੱਤੀ ਸਾਲ। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ, ਚਾਹੇ ਗਰੀਬ ਪਰਿਵਾਰ ਤੋਂ ਹੋਵੇ, ਚਾਹੇ ਉਸਨੇ ਪਲੱਸ ਟੂ ਕੀਤੀ ਹੋਵੇ ਜੀ।
ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਸ ਸੀ, ਬੀ ਸੀ ਨੂੰ ਛੱਡ ਕੇ ਜੀ ਕੋਈ ਵੀ ਕਾਸਟ ਹੋਵੇ ਜੀ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਡੇਟ ਆਫ ਬਰਥ ਹੈ ਜੀ ਉੱਨੀ ਸੌ ਉਨਾਸੀ, ਕੁਆਲੀਫਿਕੇਸ਼ਨ ਬੀ ਏ ਹੈ ਜੀ, ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਹੋਇਆ ਹੈ ਜੀ, ਬੱਚਾ ਕੋਈ ਨਹੀਂ ਹੈ ਜੀ, ਯੂ ਐਸ ਸਿਟੀਜ਼ਨ ਨੇ। ਰਿਕੁਆਇਰਮੈਂਟ ਇਹਨਾਂ ਨੂੰ ਹੈ ਕਿ ਓਨਲੀ ਯੂ ਐਸ ਏ ਲੜਕਾ ਹੋਵੇ ਜੀ, ਵੈਲ ਸੈਟਲਡ ਫੈਮਿਲੀ ਹੋਵੇ, ਕੋਈ ਬੱਚਾ ਨਾ ਹੋਵੇ, ਓਨਲੀ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜੱਟ ਸਿੱਖ ਹੈ ਜੀ, ਜਨਮ ਅਗਸਤ ਉੱਨੀ ਸੌ ਪਚਾਨਵੇਂ ਦਾ, ਗੋਤ ਧਾਲੀਵਾਲ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ ਹੈ, ਕੈਨੇਡਾ ਪੀ ਆਰ ਹੈ ਜੀ, ਟੋਰਾਂਟੋ, B S C nursing R P N ਪੜ੍ਹਾਈ ਕੀਤੀ ਜੀ ਇਹਨਾਂ ਨੇ। ਇੱਕ ਭੈਣ, ਇੱਕ ਭਰਾ ਅਨਮੈਰਿਡ ਹੈ ਜੀ, ਵਰਕ ਪਰਮਿਟ ਕੈਨੇਡਾ ਹੀ ਰਹਿੰਦੇ ਨੇ। ਮੰਗ ਇਹਨਾਂ ਨੂੰ ਹੈ ਕਿ ਲੜਕਾ ਕੈਨੇਡਾ ਪੀ ਆਰ ਹੋਵੇ, ਸਿੱਖ ਵੈਸ਼ਨੋ ਹੋਵੇ, ਪਗੜੀਧਾਰੀ ਹੋਵੇ, ਗ੍ਰੈਜੂਏਟ, ਜੋਬ ਕਰਦਾ ਹੋਵੇ ਜੀ। ਸਿਰਫ ਨਵਾਂ ਸ਼ਹਿਰ ਜਾਂ ਪੰਤਾਲੀ ਕਿਲੋਮੀਟਰ ਏਰੀਆ ਤੋਂ ਹੀ ਸੰਪਰਕ ਕਰ ਸਕਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ। ਨੇਮ ਸਿੰਘ ਮੋਂਗਾ, ਮੈਰਿਡ ਨਹੀਂ ਹਨ ਜੀ। ਡੇਟ ਆਫ ਬਰਥ ਤੇਈ ਅੱਠ ਉੱਨੀ ਸੌ ਛਿਆਸੀ ਹੈ ਜੀ। ਟਾਈਮ ਐਂਡ ਬਰਥ ਹੈ ਜੀ ਸੱਤ ਪੰਦਰਾਂ ਪੀ ਐਮ, ਏਰੀਆ ਮਲੋਟ ਹੈ ਜੀ। ਮੰਗਲੀਕ ਨਹੀਂ ਹੈ। ਹਾਈਟ ਹੈ ਪੰਜ ਫੁੱਟ ਛੇ ਇੰਚ, ਕਾਸਟ ਸਿੱਖ ਅਰੋੜਾ। ਇਹਨਾਂ ਨੇ ਬੀ ਏ ਕੀਤੀ ਹੈ ਜੀ ਫਰੋਮ ਇੰਡੀਆ ਤੋਂ ਐਂਡ ਡਿਪਲੋਮਾ ਫਰੋਮ ਆਸਟ੍ਰੇਲੀਆ ਤੋਂ ਕੀਤਾ ਹੈ ਜੀ। ਕੰਮ ਇਹਨਾਂ ਦਾ ਟਰਾਂਸਪੋਰਟੇਸ਼ਨ ਦਾ ਹੈ ਜੀ ਆਸਟ੍ਰੇਲੀਆ ਵਿੱਚ। ਪੈਕੇਜ ਇਹਨਾਂ ਦਾ ਨੱਬੇ ਹਜ਼ਾਰ ਡਾਲਰ ਹੈ ਜੀ। ਭਰਾ ਕੋਈ ਨਹੀਂ ਹੈ ਜੀ, ਦੋ ਭੈਣਾਂ ਨੇ ਜੀ, ਦੋਨੋਂ ਮੈਰਿਡ ਨੇ। ਫਾਦਰ ਦਾ ਬਿਜ਼ਨਸ ਹੈ ਜੀ, ਆਇਰਨ ਮਰਚੈਂਟ ਨੇ। ਮਦਰ ਹਾਊਸਵਾਈਫ ਹੈ ਜੀ, ਇਹਨਾਂ ਦੀ ਆਪਣੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਲੜਕੀ ਨਾਈਸ ਹੋਵੇ ਜੀ, who respect elders, know how to cook, supportive ਹੋਵੇ ਜੀ, ਬੈਚਲਰ ਡਿਗਰੀ ਮਿਨੀਮਮ ਕੀਤੀ ਹੋਵੇ, ਕੁੰਡਲੀ ਮੈਚਿੰਗ ਨੋਟ ਰਿਕੁਆਇਰਡ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਆਸਟ੍ਰੇਲੀਆ ਦੀ ਹੀ ਚਾਹੀਦੀ ਹੈ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦੀ ਭੁੱਲਰ ਹੈ, ਹਾਈਟ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀ ਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, U K N R I, British citizen, Amritdhari ਗੁਰਸਿੱਖ ਬੇਟਾ ਹੈ ਜੀ, ਵੈਜੀਟੇਰੀਅਨ ਹੈ, ਏਰੀਆ ਰੋਪੜ ਹੈ ਜੀ। ਇਹਨਾਂ ਕੋਲ ਪ੍ਰਾਪਰਟੀ ਹੈ ਜੀ, ਹਾਊਸ ਇਹਨਾਂ ਦਾ ਆਪਣਾ ਐਂਡ ਇੱਕ ਕਿਲਾ ਹੈ ਜੀ ਇਹਨਾਂ ਕੋਲ। ਏਜ ਇਹਨਾਂ ਦੀ ਅਠਤਾਲੀ ਹੈ ਜੀ, ਹਾਈਟ ਪੰਜ ਫੁੱਟ ਛੇ ਇੰਚ ਹੈ।
M A Sikh religion study ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ। Living alone in U K. Parents ਨਹੀਂ ਹਨ ਜੀ। ਇੱਕ ਬ੍ਰਦਰ, ਇੱਕ ਸਿਸਟਰ ਹੈ ਜੀ ਇੰਡੀਆ ਵਿੱਚ, ਇੱਕ ਸਿਸਟਰ ਇਨ ਸਪੇਨ ਵਿੱਚ ਹੈ ਜੀ, ਵਰਕਿੰਗ ਇਨ ਵੇਅਰ ਹਾਊਸ। ਇਹਨਾਂ ਨੂੰ ਲੋੜ ਹੈ ਜੀ Sikh female, any caste in U K। ਲੜਕੀ ਦੀ ਏਜ ਪੱਚੀ ਤੋਂ ਚਾਲੀ ਸਾਲ ਤੱਕ ਹੋਵੇ ਜੀ। ਜੀ ਇਹਨਾਂ ਨੂੰ ਸਿੱਖ ਫੀਮੇਲ ਅਨਮੈਰਿਡ ਜਾਂ ਡਿਵੋਰਸੀ ਹੋਵੇ ਕੋਈ, any caste, any visa in U K ਲੜਕੀ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਅੰਮ੍ਰਿਤਧਾਰੀ ਲੜਕੀ ਨੂੰ ਪਹਿਲ ਦਿੰਦੇ ਹਨ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ, ਜਨਮ ਅਠਾਈ ਦਸ ਉਨਾਨਵੇਂ, ਪੜ੍ਹਾਈ ਐਮਐਸਸੀ ਕੀਤੀ ਹੈ ਜੀ ਬਾਇਓ ਟੈਕਨੋਲੋਜੀ ਦੇਹਰਾਦੂਨ ਇੰਡੀਆ ਤੋਂ, ਪ੍ਰੋਜੈਕਟ ਮੈਨੇਜਮੈਂਟ ਕੈਨੇਡਾ ਤੋਂ, ਵਰਕ ਪਰਮਿਟ ਤੇ ਹੈ ਜੀ ਬੇਟੀ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। Father retired state government officer ਨੇ ਜੀ। ਯੰਗਰ ਬ੍ਰਦਰ ਮੈਰਿਡ ਹੈ ਜੀ। ਏਰੀਆ ਬਿਲਾਸਪੁਰ ਯੂਪੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਹੈ ਜੀ। ਇਹਨਾਂ ਨੂੰ ਮੁੰਡਾ ਚਾਹੀਦਾ ਹੈ ਜੀ, ਪੀਆਰ ਸਿਟੀਜ਼ਨ ਹੋਵੇ ਜੀ ਕੈਨੇਡਾ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। Caste Dhingra, date of birth ਹੈ ਜੀ ਪੰਜ ਪੰਜ ਉੱਨੀ ਸੌ ਛਿਆਨਵੇਂ, ਟਾਈਮ ਅੱਠ ਪੰਤਾਲੀ ਏ ਐਮ, ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਹੈ। ਕੁਆਲੀਫਿਕੇਸ਼ਨ ਹੈ ਜੀ Masters in physics, diploma of data science Calgary 'ਚ। Currently on work permit, working in Kelowna। ਕੰਮ ਇਹਨਾਂ ਦਾ ਜੀ ਕੈਸ਼ੀਅਰ ਐਟ ਸਟੋਰ ਹੈ ਜੀ। ਏਰੀਆ ਹੁਸ਼ਿਆਰਪੁਰ ਹੈ। ਫਾਦਰ ਬਿਜ਼ਨਸ ਓਨਰ ਹੈ ਜੀ, ਮਦਰ ਹਾਊਸਵਾਈਫ ਹੈ and brother also in Kelowna। Telephone number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਮੁੰਡਾ ਚਾਹੀਦਾ ਹੈ ਜੀ। ਇਹਨਾਂ ਨੂੰ ਸਿਰਫ ਜਨਰਲ ਕਾਸਟ ਵਾਲੇ ਹੀ ਸੰਪਰਕ ਕਰਨ ਜੀ। ਰਿਸ਼ਤਾ ਨੋਟ ਕਰੋ ਜੀ, ਮੰਗਲਿਕ ਬੇਟੇ ਦਾ ਹੈ ਜੀ। ਨੇਮ ਕੁਮਾਰ ਮੋਡਗਿਲ, ਮੰਗਲਿਕ ਹੈ ਜੀ। ਡੇਟ ਆਫ ਬਰਥ ਤੇਈ ਅੱਠ ਨੱਬੇ ਦਾ। ਪੜ੍ਹਾਈ ਇਹਨਾਂ ਨੇ ਬੀਟੈਕ ਐਮਬੀਏ ਕੀਤੀ ਹੈ ਜੀ। ਜੋਬ ਕਰਦੇ ਨੇ ਜੀ ਮੈਨੇਜਰ ਇਨ ਕੰਪਨੀ ਲੁਧਿਆਣਾ ਵਿੱਚ। ਹਾਈਟ ਪੰਜ ਫੁੱਟ ਅੱਠ ਇੰਚ ਹੈ ਜੀ। ਕਾਸਟ ਸਰਸਵਤ ਬ੍ਰਾਹਮਣ ਹੈ। ਏਰੀਆ ਨੀਅਰ ਡੇਹਲੋਂ, ਡਿਸਟ੍ਰਿਕਟ ਲੁਧਿਆਣਾ। ਇਹਨਾਂ ਨੂੰ ਪੜ੍ਹੀ ਲਿਖੀ ਜਾਂ ਜੋਬ ਕਰਦੀ ਮੰਗਲਿਕ ਲੜਕੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਛੱਬੀ ਸਾਲ, ਕੱਦ ਪੰਜ ਫੁੱਟ ਸੱਤ ਇੰਚ ਹੈ, ਸਕਿਨ ਕਲਰ ਫੇਅਰ ਹੈ। First visit in U K on study visa ਦੋ ਹਜ਼ਾਰ ਉੱਨੀ, ਵਰਕ ਪਰਮਿਟ ਹੈ ਜੀ, ਵਰਕ ਪਰਮਿਟ ਤੇ ਹੈ। Work as a assistant doctor to fix appointment dispensary। U K London ਵਿੱਚ ਰਹਿ ਰਹੇ ਨੇ ਜੀ। ਕਾਸਟ ਜੱਟ ਸਿੱਖ ਹੈ, ਸਰਨੇਮ ਬਾਜਵਾ, Father A S I in Punjab Police ਵਿੱਚ ਨੇ ਜੀ। ਮਦਰ ਹਾਊਸ ਵਾਈਫ ਹੈ। ਐਲਡਰ ਬ੍ਰਦਰ ਇੰਜੀਨੀਅਰ ਹੈ ਜੀ ਮਰਚੈਂਟ ਨੇਵੀ ਵਿੱਚ, ਮੈਰਿਡ ਨੇ ਉਹ। ਇਹਨਾਂ ਨੂੰ ਕੁੜੀ ਯੂਕੇ ਵਿੱਚ ਚਾਹੀਦੀ ਹੈ ਜੀ, ਯੂਕੇ ਵਿੱਚ ਹੋਵੇ। ਇੰਡੀਆ ਤੋਂ ਹੈ ਤਾਂ ਜੀ B S nursing, B S C nursing ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਰਵਿਦਾਸੀਆ ਸਿੱਖ ਬੁਆਏ ਹੈ ਜੀ, ਫਰੋਮ ਅੰਮ੍ਰਿਤਸਰ। ਨੇਮ ਸਿੰਘ ਨਾਫਰੀਆ, ਜਨਮ ਪੱਚੀ ਜੁਲਾਈ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ ਹੈ, ਕਲਰ ਫੇਅਰ। ਪੜ੍ਹਾਈ ਇਹਨਾਂ ਨੇ BTech C S P G D C A on work permit in Kitchener, Ontario, Canada, in I T field as software engineer in a American company Kiklam, applied for P R। ਗੋਤ ਇਹਨਾਂ ਦੀ ਨੈਫਰੀਆ ਜੀ and Mud। Father and mother retired from government jobs ਹੈ ਜੀ। ਸਿਸਟਰ ਇੱਕ ਮੈਰਿਡ ਹੈ ਇਨ ਕੈਨੇਡਾ, ਸਿਟੀਜ਼ਨ ਹੈ ਜੀ। ਇਹਨਾਂ ਨੂੰ ਬਿਊਟੀਫੁਲ ਗਰਲ ਚਾਹੀਦੀ ਹੈ ਜੀ, ਪੀਆਰ ਇਨ ਕੈਨੇਡਾ ਹੋਵੇ, working in I T field ਔਰ ਬੀਐਸਸੀ ਨਰਸਿੰਗ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ ਬਰਾਰ, ਕਾਸਟ ਜੱਟ ਸਿੱਖ ਹੈ ਜੀ, ਏਰੀਆ ਕੋਟਕਪੂਰਾ, ਫਰੀਦਕੋਟ। ਸਟੱਡੀ ਇਹਨਾਂ ਨੇ ਕੀਤੀ ਹੈ ਜੀ ਆਰਟ ਆਫ ਸਾਇੰਸ। ਹਾਈਟ ਪੰਜ ਫੁੱਟ ਸੱਤ ਇੰਚ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਪੀਆਰ ਹੋਵੇ, ਵੀਹ ਕਿੱਲੇ ਜ਼ਮੀਨ ਹੋਵੇ, ਫਰੀਦਕੋਟ ਦੇ ਆਸ-ਪਾਸ ਘਰ ਹੋਵੇ ਜੀ। ਫਰੀਦਕੋਟ, ਬਠਿੰਡਾ, ਮੋਗਾ ਵਾਲੇ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਜੈ ਕੁਮਾਰ, ਏਰੀਆ ਜਲੰਧਰ, ਉਮਰ ਬੱਤੀ ਸਾਲ ਹੈ ਜੀ। ਫੈਮਿਲੀ ਵਿੱਚ ਇੱਕ ਛੋਟਾ ਬ੍ਰਦਰ ਹੈ, ਦੋ ਸਿਸਟਰ ਮੈਰਿਡ ਹੈ ਜੀ। ਪਿਤਾ ਜੀ ਨਹੀਂ ਹਨ। ਮੁੰਡਾ ਵੈਸ਼ਨੋ ਪਰਿਵਾਰ ਤੋਂ ਹੈ ਜੀ। ਮੁੰਡਾ ਦੁਬਈ ਵਿੱਚ ਸੁਪਰਵਾਈਜ਼ਰ ਦੀ ਜੋਬ ਕਰਦਾ ਹੈ। ਸੈਲਰੀ ਸੱਤਰ ਹਜ਼ਾਰ ਪਰ ਮੰਥ ਹੈ ਜੀ। ਮੁੰਡਾ ਜਨਵਰੀ ਵਿੱਚ ਇੰਡੀਆ ਆ ਰਿਹਾ ਹੈ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ, ਸਿੰਪਲ ਮੈਰਿਜ ਕਰਨੀ ਹੈ। ਮੁੰਡਾ ਸ਼ੋਰਟ ਟਾਈਮ ਡਿਵੋਰਸ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ ਹੈ ਜੀ, ਗਵਰਨਮੈਂਟ ਜੋਬ ਹੈ ਜੀ ਇਹਨਾਂ ਦੀ, teacher E T T। Date of birth ਹੈ ਜੀ ਨੌਂ ਬਾਰਾਂ ਬਾਨਵੇਂ ਦਾ। ਕੱਦ ਛੇ ਫੁੱਟ ਦੋ ਇੰਚ ਹੈ, ਏਰੀਆ ਅੰਮ੍ਰਿਤਸਰ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਗਵਰਨਮੈਂਟ ਜੋਬ ਵਾਲੀ, ਸਿੰਪਲ ਮੈਰਿਜ ਕਰਨੀ ਜੀ ਇਹਨਾਂ ਨੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ ਸਿੱਧੂ, ਏਰੀਆ ਬਠਿੰਡਾ ਹੈ ਜੀ। ਜਨਮ ਸਤਾਰਾਂ ਬਾਰਾਂ ਉਨਾਨਵੇਂ ਦਾ। ਸਟੱਡੀ ਇਹਨਾਂ ਨੇ ਬੀਟੈਕ ਕੀਤੀ ਹੈ ਜੀ। ਕੱਦ ਛੇ ਫੁੱਟ ਹੈ, ਜ਼ਮੀਨ ਇਹਨਾਂ ਕੋਲ ਸੱਤ ਏਕੜ ਹੈ, ਆਸਟ੍ਰੇਲੀਆ ਪੀਆਰ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਐਨੀ ਗ੍ਰੈਜੂਏਸ਼ਨ ਡਿਗਰੀ ਕੀਤੀ ਹੋਵੇ, ਜੱਟ ਸਿੱਖ ਕਾਸਟ ਹੋਵੇ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।